ਨਾ ਮੇਰੇ ਸਾਲਿਓ, ਮੈਂ ਇਕੱਲਾ ਡੰਗਰਾਂ ਨੂੰ ਪੱਠੇ ਪਾਉਣ ਨੂੰ ਰੱਖਿਆ ਹੋਇਆ? ਆਪ ਨਹੀਂ ਤੁਸੀਂ ਕੰਮ ਦਾ ਡੱਕਾ ਤੋੜ ਸਕਦੇ? ਘਰ ਛੱਡ ਕੇ ਚੱਲਿਆ ਮੈਂ, ਰੋਕਿਓ ਨਾ ਹੁਣ ਮੈਨੂੰ।
ਨਾ ਪੁੱਤ, ਮੇਰਾ ਬੁਢਾਪਾ ਨਾ ਰੋਲ ਦੇਈਂ।
ਉਹ ਬੱਸ ਕਰ ਬੇਬੇ, ਮੈਂ ਨਹੀਂ ਮੁੜਦਾ ਹੁਣ, ਮੇਰੀ ਤਾਂ ਪੱਥਰ ਤੇ ਲੀਕ ਐ।
ਉਹ ਨਾ ਯਾਰ, ਘਰ ਛੱਡ ਕੇ ਨਾ ਜਾਈਂ, ਤੇਰੇ ਮੱਝ ਹੱਥ ਪਈ ਹੋਈ ਆ, ਮੱਝ ਕੌਣ ਚੋਊਗਾ?
ਆਹੋ ਆਹੋ, ਨੌਕਰ ਜੂ ਮਿਲਿਆ ਹੋਇਆ ਤੁਹਾਨੂੰ ਫ੍ਰੀ ਦਾ, ਮੈਂ ਨਹੀਂ ਮੁੜਦਾ ਹੁਣ।
ਲੈ ਦਿਉਰਾ, ਅੱਜ ਤੂੰ ਘਰ ਛੱਡ ਕੇ ਚੱਲਿਆ, ਅੱਜ ਹੀ ਤਾਂ ਮੇਰੀ ਭੈਣ ਨੇ ਆਉਣਾ ਹੈ।
ਲੈ ਮੈਂ ਭਾਬੀ ਕਿੱਥੇ ਜਾਣਾ ਹੈ? ਮੈਂ ਤੁਹਾਡਾ, ਘਰ ਮੇਰਾ, ਮੇਰਾ ਜਾਇਆ ਬਿਨਾਂ ਕਿੱਥੇ ਸਰਜੂ? ਮੇਰੇ ਤਾਂ ਮੱਝ ਹੱਥ ਪਈ ਐ, ਤੂੰ ਬੁਲਾ ਲੈ ਆਪਣੀ ਭੈਣ ਨੂੰ।
ਵੇ ਕਿੱਡਾ ਕੰਜਰ ਏ।
ਉਹ ਕਿਹੋ ਜਿਹੀਆਂ ਗੱਲਾਂ ਕਰਦਾ ਹੁੰਨਾ ਯਾਰ ਜੱਗੀ, ਅੱਗੇ ਤੋਂ ਨਾ ਇਹੋ ਜਿਹੀ ਗੱਲ ਕਰਦੀਂ।
ਵੇ ਆ ਤੇਰੀ ਸ਼ਰਟ ਤੇ ਲਿਪਸਟਿਕ ਦਾ ਦਾਗ ਕਿੱਥੋਂ ਆਇਆ?
<laughs> ਇਹ ਤਾਂ ਤੇਰੀ ਲਿਪਸਟਿਕ ਦਾ ਦਾਗ ਹੈ।
ਵੇ ਮੈਂ ਇਹੋ ਜਿਹੇ ਰੰਗ ਦੀ ਲਿਪਸਟਿਕ ਕਿੱਥੇ ਲਾਉਣੀ ਆ?
<laughs> ਉਹ ਇਹ ਤਾਂ ਸੱਚ ਮੇਰੀ ਸ਼ਰਟ ਹੀ ਨਹੀਂ।
ਵੇ ਇਹ ਤੇਰੀ ਉਹੀ ਸ਼ਰਟ ਆ ਜਿਹੜੀ ਤੈਨੂੰ ਮੇਲੇ ਚੋਂ 30 ਰੁਪਏ ਦੀ ਦਵਾਈ ਸੀਗੀ।
<laughs> ਹਾਂ ਸੱਚ, ਹੁਣ ਯਾਦ ਆ ਗਿਆ, ਇਹ ਮੇਰੇ ਸਾਲੇ ਜੱਗੀ ਦਾ ਕੰਮ ਹੈ, ਉਹਦੇ ਬੁੱਲ੍ਹਾਂ ਤੇ ਲੱਗੀ ਹੋਊਗੀ।
ਵੇ ਜੱਗੀ ਕਦੋਂ ਤੋਂ ਲਿਪਸਟਿਕ ਲਾਉਣ ਲੱਗ ਗਿਆ?
ਓਏ ਹੁਣ ਤੈਨੂੰ ਕੀ ਦੱਸਾਂ, ਉਹ ਤਾਂ ਮੇਰਾ ਸਾਲਾ ਆ ਬਣ ਗਿਆ।
ਹਾਏ ਬੂ, ਮੈਂ ਮਰ ਗਈ। ਵੇ ਉਹਨੂੰ ਕੀ ਹੋ ਗਿਆ? ਚੰਗਾ ਭਲਾ ਹੁੰਦਾ ਸੀ। ਊਈਂ ਮਾਰੀ ਜਾਂਦਾ ਭਕਾਈ, ਮੈਂ ਵੀਡੀਓ ਕਾਲ ਤੇ ਗੱਲ ਕਰਦੀ, ਖੜ ਜਾ। ਵੇ ਜੱਗੀ।
ਸਤਿ ਸ਼੍ਰੀ ਅਕਾਲ ਭਾਬੀ ਜੀ, ਵਿੱਕੀ ਕਿੱਥੇ ਆ? ਵਿੱਕੀ ਨਾਲ ਗੱਲ ਕਰਾਇਓ ਮੇਰੀ।
ਹਾਏ, ਆ ਕੀ ਕਰੀ ਜਾਂਦਾ ਮਰ ਜੋ। ਵੇ ਤੂੰ ਵੀ ਇਹਦੇ ਨਾਲ ਰਿਹਾ ਕਰ, ਤੂੰ ਵੀ ਇਹਦੇ ਵਰਗਾ ਹੀ ਬਣ ਜਾਏਗਾ।
ਐਵੇਂ ਜਾਣੀਂ ਨਾ ਤੂੰ ਜਾਅਲੀ ਨੇ ਨੀ ਯਾਰੀਆਂ, ਬਹੁਤ ਔਖੀਆਂ ਕਮਾਈਆਂ ਜੱਟ ਨੇ।
ਜੀ ਗੱਲ ਸੁਣੋ, ਅੱਜ ਤੁਸੀਂ ਕੀ ਖਾਓਗੇ?
ਉਹ ਜੋ ਮਰਜ਼ੀ ਬਣਾ ਲੈ ਯਾਰ, ਮੈਂ ਤਾਂ ਸਾਰਾ ਕੁਝ ਹੀ ਖਾ ਲੂੰਗਾ।
ਉਹ ਨਹੀਂ ਜੀ, ਅੱਜ ਤੁਹਾਡਾ ਬਰਥਡੇ, ਅੱਜ ਸਬਜ਼ੀ ਤੁਹਾਡੀ ਪਸੰਦ ਦੀ ਬਣਾਊ ਮੈਂ।
ਐ ਕਰ, ਮਟਰ ਪਨੀਰ ਬਣਾ ਲੈ ਫਿਰ।
ਓਏ ਉਹ ਤਾਂ ਆਪਾਂ ਰਿਸ਼ਤੇਦਾਰਾਂ ਵਾਸਤੇ ਬਣਾਉਣੇ ਹੁੰਦੇ ਆ।
ਉਹ ਯਾਰ ਕੜ੍ਹੀ ਚੌਲ ਬਣਾ ਲੈ ਫਿਰ।
ਵੇ ਚੌਲ ਤਾਂ ਭਈਏ ਖਾਂਦੇ ਹੁੰਦੇ ਆ, ਤੂੰ ਭਈਆ ਏ? ਰਾਤ ਨੂੰ ਨੀਂਦ ਨਹੀਂ ਆਉਣੀ। ਹੋਰ ਕੁਝ ਦੱਸ ਕੀ ਬਣਾਉਣਾ?
ਅੱਛਾ ਚੱਲ ਫਿਰ ਆਲੂ ਗੋਭੀ ਬਣਾ ਲੈ।
ਵੇ ਉਹ ਤਾਂ ਹਲੇ ਪਰਸੋਂ ਬਣਾਈ ਸੀ।
ਓਏ ਹਾਂ, ਮੂਲੀ ਵਾਲੇ ਬਣਾ ਅੱਜ।
ਆ ਹੱਥ ਬੰਨ੍ਹੇ ਤੇਰੇ ਅੱਗੇ, ਮੂਲੀ ਵਾਲੇ ਖਾ ਕੇ ਤਾਂ ਤੂੰ ਪਾਦੀ ਬਹੁਤ ਮਾਰਦਾ ਹੈ। ਹੋਰ ਕੁਝ ਦੱਸ।
ਓ ਯਾਰ ਫਿਰ ਆਪਦੇ ਹਿਸਾਬ ਨਾਲੇ ਬਣਾ ਲੈ ਕੁਛ।
ਉਹ ਨਹੀਂ ਨਹੀਂ ਜੀ, ਅੱਜ ਸਬਜ਼ੀ ਮੈਂ ਤੁਹਾਡੇ ਹਿਸਾਬ ਨਾਲ ਹੀ ਬਣਾਊਂ, ਦੱਸ ਦੋ ਖਾਂ। ਮੈਂ ਤੈਨੂੰ ਕਿਹਾ ਮੇਰਾ ਨੈਟ ਨਹੀਂ ਚੱਲਦਾ, ਮੈਂ ਤੈਨੂੰ ਸ਼ਾਮ ਨੂੰ ਕਰ ਦੂੰਗੀ, ਤੂੰ ਕਿਉਂ ਮੇਰਾ ਲਹੂ ਪੀ ਜਾਂਦੀ ਐ?
ਉਹ ਕੀ ਗੱਲ ਹੋ ਗਈ ਭਾਬੀ?
ਵੇ ਮੇਰੀ ਭੈਣ ਮੈਥੋਂ 5000 ਰੁਪਇਆ ਮੰਗਦੀ ਐ, ਮੇਰਾ ਨੈਟ ਨਹੀਂ ਚੱਲਦਾ, ਮੈਂ ਉਹਨੂੰ ਕਿਹਾ ਮੈਂ ਤੈਨੂੰ ਸ਼ਾਮ ਨੂੰ ਕਰ ਦੂੰ।
ਇਹ ਕਿੱਡੀ ਕੁ ਵੱਡੀ ਗੱਲ ਐ ਭਾਬੀ, ਤੂੰ ਮੈਨੂੰ ਕਹਿ ਦਿੰਦੀ ਵੀ ਮੇਰਾ ਨੈਟ ਨਹੀਂ ਚੱਲਦਾ, ਮੈਂ ਕਰ ਦਿੰਦਾ।
ਵੇ ਨਹੀਂ ਨਹੀਂ, ਤੂੰ ਕਾਹਨੂੰ ਖੇਚਲ ਕਰਨੀ ਐ?
ਓਹੋ, ਖੇਚਲ ਵਾਲੀ ਕਿਹੜੀ ਗੱਲ ਐ, ਮੈਂ ਹੁਣੇ ਕਰ ਦਿੰਨਾ। ਲੈ ਹੋ ਗਿਆ, ਕਰ ਲੈ।
ਵੇ ਕੀ ਕਰ ਲੈ?
ਉਹ ਹੌਟਸਪੌਟ ਔਨ ਕਰਤਾ ਮੈਂ, ਕਨੈਕਟ ਕਰ ਲੈ ਤੇ ਪੈਸੇ ਪਾ ਦੇ ਅਗਲੀ ਨੂੰ। ਲੈ ਇੰਨੇ ਨਾਲ ਮੇਰਾ ਕੀ ਵਿਗੜ ਗਿਆ? ਪਾ ਦੇ, ਪਾ ਦੇ ਪੈਸੇ ਛੇਤੀ ਹੁਣ।